ਪੰਜਾਬ ਨਿਊਜ਼ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ 200 ਸਾਲ ਪੁਰਾਣੇ ਸ਼੍ਰੀ ਰਾਮ ਜੀ ਦੇ ਮੰਦਿਰ, ਜੋ ਕਿ ਲੁਧਿਆਣਾ ਹਲਕਾ ਪਾਇਲ ਦੇ ਵਿੱਚ ਸਥਾਪਿਤ ਕੀਤਾ ਹੋਇਆ ਜੀ। ਇਹ ਮੰਦਿਰ ਜਿਹੜਾ ਹੈਗਾ, ਇਹ ਦੂਬੇ ਪਰਿਵਾਰ ਵੱਲੋਂ ਸਥਾਪਿਤ ਕੀਤਾ ਗਿਆ ਹੋਇਆ ਸੀ। ਆਓ ਆਪਾਂ ਜੋ ਇਹਨਾਂ ਦੇ ਅਖਿਲ ਪ੍ਰਕਾਸ਼ ਦੂਬੇ ਜੀ ਨਾਲ ਗੱਲਬਾਤ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਜੀ, ਇਹ ਮੰਦਿਰ ਜੀ ਸਾਡੇ ਫੋਰਫਾਦਰ ਹਕੀਮ ਬੀਰਬਲ ਦਾਸ ਜੀ ਨੇ ਬਣਾਇਆ ਸੀ।
ਠੀਕ ਹੈ ਜੀ।
ਜਿਨ੍ਹਾਂ ਦੇ ਔਲਾਦ ਨਹੀਂ ਸੀ ਹੈ। ਪਹਿਲੀ ਵੀ ਮੈਰਿਜ ਕੀਤੀ, ਦੂਸਰੀ ਸ਼ਾਦੀ ਕੀਤੀ।
ਠੀਕ ਹੈ।
ਫਿਰ ਜਿੱਦਾਂ ਬੰਦਾ ਉਚਾਟ ਹੋ ਜਾਂਦਾ ਹੈ ਕਿ ਛੱਡ ਕੇ ਰਹਿਣਾ, ਜਦੋਂ ਔਲਾਦ ਨਹੀਂ, ਕਿਉਂ ਨਾ ਚਲੇ ਜਾਈਏ ਜੰਗਲਾਂ 'ਚ।
ਠੀਕ ਹੈ।
ਉਹ ਜੰਗਲਾਂ ਵੱਲ, ਹਰਿਦੁਆਰ ਵੱਲ ਨਿਕਲ ਗਏ ਜੀ। ਤੇ ਉੱਥੇ ਜੰਗਲਾਂ 'ਚ ਜਾ ਰਹੇ ਨੇ ਤੇ ਉੱਥੇ ਰਿਸ਼ੀ ਮੁਨੀ ਭਗਵਾਨ ਦੇ ਰੂਪ 'ਚ ਤਪੱਸਿਆ 'ਚ ਬੈਠੇ ਸੀ। ਉਹਨਾਂ ਦੇ ਚਰਨਾਂ 'ਚ ਜਾ ਕੇ ਨਮਸਕਾਰ ਕੀਤਾ। ਉਹ ਗਿਆਨੀ ਸੀ ਬੰਦੇ, ਰਿਸ਼ੀ ਮੁਨੀ, ਕਹਿੰਦੇ ਸਿਰਫ ਤੂੰ ਤਾਂ ਔਲਾਦ ਪਿੱਛੇ ਆਇਆ।
ਠੀਕ ਹੈ ਜੀ।
ਔਲਾਦ ਤੈਨੂੰ ਮਿਲੇਗੀ, ਤੂੰ ਜਾ, ਵਾਪਸ ਜਾ, ਇੱਕ ਨਹੀਂ, ਦੋ ਨਹੀਂ, ਤੇਰੇ ਚਾਰ ਲੜਕੇ ਹੋਣਗੇ। ਔਰ ਤੂੰ ਇੱਕ ਹੈ ਕਿ ਇੱਕ ਰਾਮ ਮੰਦਿਰ ਬਣਵਾਉਣਾ ਹੈ, ਰਾਮ ਮੰਦਿਰ ਦੇ ਨਾਲ ਰਾਮਲੀਲਾ ਖੇਲਣੀ ਹੈ, ਰਾਮਲੀਲਾ ਦੇ ਨਾਲ ਰਾਮਾਇਣ ਦਾ ਵੀ ਪਾਠ ਕਰਵਾਉਣਾ ਹੈ, ਅਗਰ ਨਹੀਂ ਰਾਮਲੀਲਾ ਹੋ ਸਕਦੀ ਤਾਂ। ਉਦੋਂ ਦੇ ਜੀ ਸਾਡਾ ਦੁਬੇ ਪਰਿਵਾਰ ਅਸੀਂ ਮਨਾ ਰਹੇ ਹਾਂ, ਹਰ ਸਾਲ ਦੁਸਹਿਰਾ ਮਨਾ ਰਹੇ ਹਾਂ ਜੀ।
ਤੇ ਇਹ ਕਿੰਨਵਾਂ ਜਿਹੜਾ ਹੈਗਾ ਦੁਸਹਿਰਾ ਤੁਹਾਡੀ ਪੀੜ੍ਹੀ ਵੱਲੋਂ, ਜੋ ਤੁਹਾਡੇ ਬਜ਼ੁਰਗਾਂ ਵੱਲੋਂ ਬਣਾਏ ਹੋਏ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ?
ਜੀ, ਅੱਜ ਦੁਸਹਿਰਾ 191 ਵਾਲਾ ਜੀ।
ਅੱਛਾ, 191 ਸਾਲ ਹੋ ਗਏ ਜੀ ਤੁਹਾਨੂੰ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਤੁਹਾਡੇ ਬਜ਼ੁਰਗਾਂ ਵੱਲੋਂ ਜੋ ਇਹ ਸੇਵਾ ਨਿਭਾਈ ਜਾ ਰਹੀ ਆ, 191 ਸਾਲ ਹੋ ਗਏ।
ਬਿਲਕੁਲ, ਬਿਲਕੁਲ, 191 ਸਾਲ ਹੋ ਗਏ ਜੀ। ਅੱਗੇ ਸਾਡੀ ਪਰੰਪਰਾ, ਸਾਡੀ ਛੇਵੀਂ, ਸੱਤਵੀਂ ਪੀੜ੍ਹੀ, ਅੱਗੇ ਅੱਠਵੀਂ ਬੱਚਿਆਂ ਦੀ ਆਏਗੀ।
ਠੀਕ ਹੈ।
ਸਾਰਾ ਕੰਮ ਚੱਲਦਾ ਰਹੇਗਾ, ਵੰਸ਼ ਚੱਲਦਾ ਰਹੇਗਾ। ਪ੍ਰਭੂ ਰਾਮ ਦੇ ਚਰਨਾਂ ਜਾ ਕੇ ਮੱਥਾ ਟੇਕਦੇ ਹਾਂ।
ਠੀਕ ਹੈ।
ਆਹ ਕਾਰੋਬਾਰ।
ਠੀਕ ਹੈ।
ਮੈਂ ਆਪਣੇ ਸਾਡੇ 40 ਸਾਲ ਤੋਂ ਕਰੀਬ ਸਾਡੇ ਨਾਲ ਪਰਿਵਾਰ ਦੇ ਨਾਲ ਜੁੜੇ ਦੇ ਹੈ ਚੀਮਾ ਫੈਮਿਲੀ, ਜਿਹੜੇ ਸਾਥ ਦਰਬਾਰਾ ਸਿੰਘ ਬੈਂਕ ਮੈਨੇਜਰ ਰਿਟਾਇਰ ਹੋਇਆ ਹੈ, ਉਹਨਾਂ ਦਾ ਬੇਟਾ ਬਿੱਲੂ ਤੇ ਸਾਡੀ ਰਾਮਲੀਲਾ ਦੇ ਪੂਰੀ ਸੇਵਾ ਕਰਦਾ ਹੈ, ਪੂਰਾ ਪ੍ਰੋਮਪਟਿੰਗ ਕਰਦਾ ਹੈ। ਰਾਵਣ ਜੀ ਦਾ ਰੋਲ ਵੀ ਆਹੀ ਕਰਦੇ ਨੇ ਤੇ ਉਹਨਾਂ ਦੇ ਬਾਰੇ ਪੁੱਛਿਆ ਜਾਏ।
ਠੀਕ ਹੈ। ਹਾਂਜੀ।
ਪਹਿਲਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਨੂੰ ਲਗਭਗ ਰਾਵਣ ਦਾ ਰੋਲ ਕਰਦੇ ਨੂੰ 7 ਸਾਲ ਹੋ ਗਏ। ਵੈਸੇ ਜਦੋਂ ਦੀ ਸੁਰਤ ਸੰਭਾਲੀ ਆ, ਮੰਦਰ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਸ਼ੁਰੂ ਤੋਂ ਹੀ। ਹਾਂਜੀ।
ਬਿੰਦੂ ਜੀ, ਜਿਹੜਾ ਬਾਹਰ ਆਪਾਂ ਮਹਾਤਮਾ ਰਾਵਣ ਜੀ ਦਾ ਪੱਕਾ ਬੁੱਤ ਬਣਾਇਆ ਹੋਇਆ, ਇਹ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਰੁਕਾਵਟਾਂ ਜਾਂ ਕੋਈ ਤੁਹਾਨੂੰ ਕਿਸੇ ਨੇ ਵਿਰੋਧ ਕੀਤਾ ਹੋਵੇ, ਉਹਦੇ ਬਾਰੇ ਤੁਸੀਂ ਦੱਸਣਾ ਮਾੜਾ ਜਿਹਾ, ਜਾਣਕਾਰੀ ਦਿਓ।
ਹਾਂਜੀ, ਮੈਂ ਨਾ ਪਹਿਲਾਂ ਦੱਸ ਦੇਵਾਂ ਕਿ ਬਣਿਆ ਕਿੱਦਾਂ ਜੀ।
ਹਾਂਜੀ।
ਸ਼ੁਰੂ 'ਚ ਕਾਟਨ ਸੀ ਜਿਹੜੇ ਹੁੰਦੇ ਨੇ ਧਾਗੇ, ਉਹਨਾਂ ਨਾਲ ਬਣਾਇਆ ਜਾਂਦਾ ਸੀ। ਅਤੇ ਸਾਡੇ ਇਹਨਾਂ ਦੇ ਦੂਬੇ ਫੈਮਿਲੀ ਦੇ ਫੋਰ ਫਾਦਰਸ ਦੇ ਸੋਚ ਬਹੁਤ ਵਧੀਆ ਸੀ। ਉਹ ਕਹਿੰਦੇ ਅੱਗੇ ਜਾ ਕੇ ਬੱਚਿਆਂ ਤੋਂ ਨਾ ਬਣੇ, ਕਿਉਂਕਿ ਅੱਜ ਦੀ ਡੇਟ 'ਚ ਆਪਾਂ ਕਹੀਏ ਕਾਟਨ ਕਿੱਥੇ ਪਹੁੰਚ ਗਈ, ਕੀ ਕੀ ਪ੍ਰਾਈਸ ਹੋਇਆ ਪਿਆ ਉਹਦਾ, ਠੀਕ ਹੈ, ਵੀ ਤਫੀਕ ਨਾ ਹੋਵੇ, ਤਾਂ ਉਹਨਾਂ ਨੇ ਸੀਮਿੰਟਡ ਬਣਵਾਤਾ ਸੀਗਾ ਜੀ।
ਠੀਕ ਹੈ ਜੀ।
ਕਿ ਉਹਨਾਂ ਨੂੰ ਅੱਗੇ ਜਾ ਕੇ ਜਨਰੇਸ਼ਨ ਨੂੰ ਦਿੱਕਤ ਨਾ ਆਵੇ।
ਠੀਕ ਹੈ।
ਅਤੇ 1980s ਦੇ ਵਿੱਚ ਇਹ ਬੁੱਤ ਢਾਹ ਦਿੱਤਾ ਸੀਗਾ ਕੁਛ
ਸ਼ਰਾਰਤੀ
ਸ਼ਰਾਰਤੀ ਅਨਸਰਾਂ ਵੱਲੋਂ ਕਹਿ ਸਕਦੇ ਹਾਂ, ਜਾਂ ਕੋਈ ਵਧੀਆ ਫੈਮਲੀਜ਼ ਵਾਲੇ ਸੀਗੇ, ਪਰ ਉਹਨਾਂ ਨੂੰ ਫਿਰ ਬਾਅਦ 'ਚ ਗਲਤੀ ਦਾ ਅਹਿਸਾਸ ਹੋਇਆ ਕਿ ਹਾਂਜੀ, ਜੋ ਅਸੀਂ ਕੀਤਾ ਉਹ ਗਲਤ ਕੀਤਾ।
ਠੀਕ ਹੈ।
ਫਿਰ ਉਹਨਾਂ ਵੱਲੋਂ ਹੀ ਦੁਬਾਰਾ ਬਣਾਇਆ ਗਿਆ।
ਅੱਛਾ, ਉਹਨਾਂ ਵੱਲੋਂ ਹੀ ਦੁਬਾਰਾ ਤਿਆਰ ਕੀਤਾ ਗਿਆ?
ਹਾਂਜੀ, ਉਹਨਾਂ ਵੱਲੋਂ ਦੁਬਾਰਾ ਬਣਵਾਇਆ ਗਿਆ। ਉਹਨਾਂ ਨੇ ਮਾਫੀ ਮੰਗੀ ਆ ਕੇ ਮੰਦਰ, ਫਿਰ ਉਹਨਾਂ ਨੇ ਕਿਹਾ ਸੀ ਬਣਵਾ ਕੇ ਦੇਵਾਂਗੇ ਉੱਦਾਂ ਹੀ।
ਠੀਕ ਹੈ।
ਫਿਰ ਉਹਨਾਂ ਵੱਲੋਂ ਬਣਵਾਇਆ ਗਿਆ।
ਠੀਕ ਹੈ। ਤੇ ਦੁਸਹਿਰੇ ਵਾਲੇ ਦਿਨ ਮਹਾਤਮਾ ਰਾਵਣ ਜੀ ਦੀ ਪੂਜਾ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ, ਦੁਸਹਿਰੇ ਵਾਲੇ ਦਿਨ ਮਾਰਨਿੰਗ 'ਚ ਆਪਣੇ ਮੰਦਰ ਦੇ ਅੰਦਰ ਹੁੰਦਾ ਜੀ, ਹਵਨ ਹੁੰਦਾ ਪੂਰਾ। ਠੀਕ ਹੈ ਜੀ। ਰਾਵਣ ਦੀ ਅੰਦਰ ਵੀ ਪੂਜਾ ਹੁੰਦੀ ਹੈ, ਗੋਬਰ ਦੇ 10 ਸਿਰ ਬਣਾ ਕੇ ਮੰਦਰ ਦੇ ਅੰਦਰ ਵੀ ਪੂਜਾ ਹੁੰਦੀ ਹੈ। ਬਾਹਰ ਜਦੋਂ ਸ਼ਾਮ ਨੂੰ ਸੂਰਿਆਸਤ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਹਲਕੀ ਅਗਨੀ ਦਿੰਦੇ ਹਾਂ ਜੀ, ਠੀਕ ਹੈ। ਫਿਰ ਉਹਨਾਂ ਦਾ ਜੋ ਰਾਖਸ਼ ਪ੍ਰਵਿਰਤੀ ਦੀ ਉਹਨਾਂ ਦਾ ਪੂਜਨ ਸੀਗਾ, ਠੀਕ ਹੈ, ਉਹ ਉਹਨਾਂ ਨੂੰ ਬੱਕਰੇ ਦਾ ਹਲਕਾ ਕੰਨ ਕੱਟ ਕੇ ਦੋ ਡਰੋਪਸ ਬਲੱਡ ਦੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਸ਼ਰਾਬ ਦੀ ਬੋਤਲ ਉਹਨਾਂ ਨੂੰ ਚੜ੍ਹਦੀ ਹੈ ਜੀ।
ਠੀਕ ਹੈ ਜੀ। ਮਹਾਤਮਾ ਰਾਵਣ ਜੀ ਦੀ ਇਸ ਤਰ੍ਹਾਂ ਦੁਸਹਿਰੇ ਵਾਲੇ ਦਿਨ ਪੂਜਾ ਜਿਹੜੀ ਹੈਗੀ, ਉਹ ਤੁਸੀਂ ਪੁਰਾਣੀ ਪਰੰਪਰਾ ਦੇ ਹਿਸਾਬ ਦੇ ਨਾਲ ਨਿਭਾਉਂਦੇ ਹੋ?
ਹਾਂਜੀ।
ਠੀਕ ਹੈ ਜੀ, ਧੰਨਵਾਦ।